ਇਹ ਸਿਰਫ ਡੇਢ ਇੰਚ ਦਾ ਸਿੱਟਾ, ਠੀਕ ਹੈ। ਨਹੀਂ ਜੇ ਹੁਣ ਆਪਾਂ ਇਹਨੂੰ ਖਾਦਾਂ ਵੀ ਪਾਈ ਜਾਵਾਂਗੇ, ਇਹ ਡੇਢ ਤੋਂ ਦੋ ਇੰਚ ਦਾ ਨਹੀਂ ਹੋਣ ਲੱਗਿਆ। ਇਸ ਕਰਕੇ ਇਹ ਇਹਦਾ ਝਾੜ ਆ ਜਿਹੜਾ ਉਹ ਲਗਭਗ ਛੇ ਸਾਢੇ ਛੇ ਕੁਇੰਟਲ ਦਾ ਹੀ ਆ। ਹਾਂਜੀ, ਇਹ ਕਣਕ ਸੋਨਾ ਮੋਤੀ ਹੈ ਜੀ। ਜਿਹੜੀ ਇਹ ਕਣਕ ਆ, ਇਹਦਾ ਸਿੱਟਾ ਤੁਹਾਡੇ ਸਾਹਮਣੇ ਆ। ਇਹ ਸਿਰਫ ਡੇਢ ਇੰਚ ਦਾ ਸਿੱਟਾ, ਠੀਕ ਹੈ। ਨਹੀਂ ਜੇ ਹੁਣ ਆਪਾਂ ਇਹਨੂੰ ਖਾਦਾਂ ਵੀ ਪਾਈ ਜਾਵਾਂਗੇ, ਇਹ ਡੇਢ ਤੋਂ ਦੋ ਇੰਚ ਦਾ ਨਹੀਂ ਹੋਣ ਲੱਗਿਆ, ਇਹਨੇ ਡੇਢ ਇੰਚ ਹੀ ਰਹਿਣਾ। ਇਹ ਕੁਦਰਤੀ ਜਿਹੜੀ ਸਭ ਤੋਂ ਕਣਕ ਦੀ ਪਹਿਲੀ ਫਸਲ ਸੀ ਜਾਂ ਸਮੇਂ ਦੀ ਇਹ ਕਣਕ ਆ, ਅਤੇ ਇਸ ਕਣਕ 'ਚ ਪ੍ਰੋਟੀਨ ਵਗੈਰਾ ਆਮ ਕਣਕ ਨਾਲੋਂ ਜਿਹੜੀ ਜ਼ਿਆਦਾ, ਉਹਦੇ ਨਾਲੋਂ ਖਾਦਾਂ ਇਸ ਕਰਕੇ ਨਹੀਂ ਪਾਉਣ ਦੀ ਲੋੜ ਵੀ ਜਦੋਂ ਇਹਦਾ ਇੱਕ ਸਿੱਟਾ ਹੀ ਡੇਢ ਇੰਚ ਦਾ, ਜਿੰਨੀਆਂ ਮਰਜ਼ੀ ਖਾਦਾਂ ਪਾ ਲਓ, ਇਹ ਦੋ ਇੰਚ ਦਾ ਨਹੀਂ ਹੋਣ ਲੱਗਿਆ, ਤਿੰਨ ਦਾ ਨਹੀਂ ਹੋਊਗਾ। ਫਿਰ ਇਹਨੂੰ ਕੋਈ ਤੁਕ ਨਹੀਂ ਬਣਦੀ ਵੀ ਆਪਾਂ ਖਾਦ ਪਾਈਏ। ਅਸੀਂ ਸਿਰਫ ਇਕੱਲੀ ਰੂੜੀ 'ਤੇ ਇਹਨੂੰ ਤਿਆਰ ਕਰਦੇ ਹਾਂ। ਚਾਰ ਕੇ ਪੰਜ ਸਾਲ ਹੋ ਗਏ ਸਾਨੂੰ ਇਹ ਲਾਉਂਦਿਆਂ ਨੂੰ। ਅਸੀਂ ਇੱਕ ਕਿੱਲੇ ਤੋਂ ਸ਼ੁਰੂ ਕਰੀ ਸੀ, ਅੱਜ ਸਾਡੇ ਕੋਲ ਛੇ ਏਕੜ। ਅਤੇ ਇਹ ਛੇ, ਇਸ ਕਰਕੇ ਇਹ ਇਹਦਾ ਝਾੜ ਆ ਜਿਹੜਾ ਉਹ ਲਗਭਗ ਛੇ ਸਾਢੇ ਛੇ ਕੁਇੰਟਲ ਦਾ ਹੀ ਆ, ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਇਹਦਾ ਸਿੱਟੇ ਥੋੜ੍ਹੇ ਆ, ਸਿੱਟੇ ਦਾ ਸਾਈਜ਼ ਘੱਟ ਆ, ਝਾੜ ਘੱਟ ਆ। ਪਰ ਦੂਜੇ ਪਾਸੇ ਜੇ ਇਹਨੂੰ ਆਪਾਂ ਗਿਣੀਏ ਤਾਂ ਇਹ ਉਹਦੇ ਨਾਲੋਂ ਤਿੱਗਣੇ ਚੌਗਣੇ ਰੇਟ 'ਚ ਵਿਕ ਜਾਂਦੀ ਹੈ, ਜਿਹਦੇ ਨਾਲ ਫਿਰ ਵੀ ਆਪਦੇ ਪੈਸੇ ਦੂਸਰੀ ਕਣਕ ਦੇ ਬਰਾਬਰ ਦੇ ਜਾਂਦੀ ਆ। ਵੀਹ ਕਿੱਲੋ ਨਾਲ ਕਿੱਲਾ ਬੀਜਿਆ ਜਾਂਦਾ ਜੀ। ਦੋ ਪਾਣੀਆਂ ਦੀ ਲੋੜ ਹੈ ਇਹਨੂੰ। ਪਹਿਲਾ ਪਾਣੀ ਚੰਗੀ ਵੱਤਰ 'ਤੇ ਇਹਨੂੰ ਕਣਕ ਨੂੰ ਬੀਜ ਕੇ ਪਹਿਲਾ ਪਾਣੀ ਇਹਨੂੰ ਉਦੋਂ ਲਾਉਣਾ ਜਦੋਂ ਇਹ ਪੂਰਾ ਖੇਤ ਚੰਗੀ ਤਰ੍ਹਾਂ ਢੱਕ ਲੇ। ਦੂਜਾ ਪਾਣੀ ਇਹਨੂੰ ਉਸ ਵੇਲੇ ਲਾਉਣਾ ਜਦੋਂ ਇਹਦੀ ਵੱਲੀ ਸਿੱਟੇ 'ਚੋਂ ਬਾਹਰ ਆ ਗਈ, ਜਿਹੜੇ ਗੋਭੇ ਤੋਂ ਇਹਦਾ ਸਿੱਟਾ ਬਾਹਰ ਆ ਗਿਆ, ਦੂਜਾ ਪਾਣੀ ਇਹਨੂੰ ਉਸ ਵੇਲੇ ਲਾਉਣਾ। ਅਤੇ ਅਸੀਂ ਇਹਨੂੰ ਬਿਨਾਂ ਪਾਣੀ ਤੋਂ ਵੀ ਪਕਾ ਕੇ ਵੇਖ ਲਿਆ। ਜਿਹੜੀ ਬਿਨਾਂ ਪਾਣੀ ਤੋਂ ਪੱਕੀ ਸੀ ਉਹਦੇ ਦਾਣੇ ਹਾਲਾਂਕਿ ਇਹ ਤੋਂ ਮੋਟੇ ਸੀਗੇ, ਪਾਣੀ ਵਾਲੇ ਦੇ ਦਾਣਿਆਂ ਦਾ ਸਾਈਜ਼ ਛੋਟਾ ਸੀ, ਜਿਹੜੀ ਜਮਾਂ ਬਰਾਨੀ ਸੀ ਉਹਦੇ ਦਾਣੇ ਮੋਟੇ ਸੀ, ਪਰ ਉਹਦਾ ਸਿੱਟਾ ਇਹਦੇ ਨਾਲ ਹੋਰ ਛੋਟਾ ਹੋ ਗਿਆ ਸੀ। ਇਹ ਹੁਣ ਕੋਈ ਪੁਰਖਿਆਂ ਦਾ ਹੀ ਨਾਂ ਇਹਨੂੰ ਸੋਨਾ ਮੋਤੀ ਦਿੱਤਾ ਹੋਇਆ। ਹੁਣ ਜਿਹੜਾ ਅਨਾਜ ਚੰਗਾ ਗੁਣਕਾਰੀ ਹੋਊ ਉਸੇ ਨੂੰ ਹੀ ਮੰਨ ਕੇ ਚੱਲੋ ਵੀ ਇਹ ਜਿਹੜਾ ਨਾਮ ਮਿਲਿਆ ਸੋਨਾ ਮੋਤੀ, ਵੀ ਕੋਈ ਇਹਦੇ 'ਚ ਗੁਣਵੱਤਾ ਹੈਗੀ ਹੈ ਸੋਨੇ ਵਰਗੀ। ਇੱਕ ਸੋ ਹੁੰਦਾ ਸੋਨਾ ਪਹਿਨਣ ਵਾਲਾ, ਇੱਕ ਸੋਨਾ ਖਾ ਇਹ ਇਹ ਖਾਣ ਵਾਲਾ ਸੋਨਾ, ਜੇ ਅਸੀਂ ਉਹਨੂੰ ਖਾਵਾਂਗੇ ਤਾਂ ਅਸੀਂ ਰੋਗ ਬਿਮਾਰੀਆਂ ਤੋਂ ਬਚਾਂਗੇ। ਤਾਂ ਸਾਡੇ ਕੋਲ ਤਾਂ ਪਹਿਲਾਂ ਮੇਰੇ ਕੋਲ ਤਾਂ ਵੱਧ ਤੋਂ ਵੱਧ ਚਾਰ ਪੰਜ ਸੌ ਗ੍ਰਾਮ ਬੀਜ ਸੀਗਾ, ਜਿਹੜਾ ਕਿ ਅਸੀਂ ਇੱਕ ਕਨਾਲ ਥਾਂ 'ਚ ਚੁੰਡੀਆਂ ਨਾਲ ਲਾਇਆ ਸੀ, ਅਤੇ ਉਹਦੇ 'ਚੋਂ ਅਸੀਂ ਫਿਰ ਅਗਲੇ ਸਾਲ ਕਿੱਲਾ ਲਾਇਆ, ਫਿਰ ਉਹ 'ਚੋਂ ਖਾਣ ਨੂੰ ਰੱਖ ਲਈ, ਫਿਰ ਅਗਲੇ ਸਾਲ ਲੋਕਾਂ ਦੀ ਡਿਮਾਂਡ ਵਧੀ, ਦੋ ਕਿੱਲੇ ਲਾਏ, ਫਿਰ ਤਿੰਨ ਲਾਏ। ਹੁਣ ਇਸ ਵੇਲੇ ਸਾਡੇ ਕੋਲ ਛੇ ਏਕੜ ਆ, ਕਿਉਂਕਿ ਜਿੰਨੀ ਕੁ ਸਾਡੇ ਕੋਲ ਬੁਕਿੰਗ ਹੁੰਦੀ ਆ ਉਸ ਹਿਸਾਬ ਨਾਲ ਅਸੀਂ ਵਧਾ ਲੈਂਦੇ ਹਾਂ। ਆਹ ਸਿੱਟੇ ਹੈਗੇ ਆ, ਆਹ ਤੁਹਾਡੇ ਸਾਹਮਣੇ ਮੈਂ ਇਹਨੂੰ ਦਾਣੇ ਕੱਢ ਕੇ ਦਿਖਾ ਦਿੰਦਾ।
ਉੱਚੇ ਕਰ ਲਿਓ ਥੋੜ੍ਹਾ ਜਿਹਾ ਜੀ।
ਹਾਂ ਹਾਂ, ਆਹ ਦੇਖੋ ਇਹਦੇ ਦਾਣੇ ਗੋਲ ਆ ਜੀ, ਇਸ ਤਰ੍ਹਾਂ ਦੇ ਦਾਣੇ ਆ।
ਆਹ ਦਾਣੇ ਇਹਦੇ ਮੇਰੀ ਤਲੀ ਤੇ ਪਾਏ ਹੋਏ ਗੋਲ ਦਾਣੇ ਇਹਦੇ, ਜਿਵੇਂ ਜਵਾਰ ਹੁੰਦੀ ਹੈ ਗੋਲ, ਉਸ ਤਰ੍ਹਾਂ ਦੇ ਦਾਣੇ ਆ
ਜੀ।
ਇਹ। ਸਾਡੇ ਕੋਲ ਕਣਕ ਦੀ ਪਹਿਲਾਂ ਹੀ ਬੁਕਿੰਗ ਹੋ ਜਾਂਦੀ ਬੀਜਣ ਵੇਲੇ ਹੀ। ਆ ਹੁਣ ਜਿੰਨੀ ਕਣਕ ਲੱਗੀ ਹੈ, ਤਕਰੀਬਨ ਸਾਰੀ ਦੀ ਬੁਕਿੰਗ ਆ। ਜਿਹੜੇ ਕੋਈ ਨਵੇਂ ਬੰਦੇ ਸਾਡੇ ਨਾਲ ਜੁੜਦੇ ਆ, ਉਹ ਹਾਰ ਕੇ ਜਿਹੜੇ ਜਿਨ੍ਹਾਂ ਨੂੰ ਕੁਆਂਟਲ ਦੋ ਕੁਆਂਟਲ ਦੇਣੀ ਆ, ਉਹਨਾਂ ਨੂੰ ਕਿਸੇ ਚੋਂ ਦਸ ਕਿੱਲੋ ਘਟਾ ਕੇ, ਕਿਸੇ ਨੂੰ ਇੱਧਰ ਉੱਧਰ ਕਰਕੇ ਨਵੇਂ ਬੰਦੇ ਵਿੱਚ ਐਡ ਕਰ ਲੈਂਦੇ ਆ, ਵੀ ਜ਼ਿਆਦਾ ਵਾਲਿਆਂ ਨੂੰ ਥੋੜ੍ਹੀ ਥੋੜ੍ਹੀ ਘੱਟ ਕਰ ਦਿੰਦੇ ਆ। ਤੇ ਪਰ ਇਹ ਇਹ ਤਾਂ ਪੂਰੀ ਨਹੀਂ ਆਉਂਦੀ ਸਾਡੇ ਕੋਲ ਤਾਂ। ਜਿੰਨੀ ਕੁ ਮੰਨ ਕੇ ਚਲੋ ਜਿੰਨੀ ਕੁ ਲਾਉਣੇ ਆ, ਆਸ ਕਰਦੇ ਵੀ ਆਪਣੇ ਕੋਲ ਇੰਨੀ ਕੁ ਵਿਕੂਗੀ, ਤੇ ਜਦੋਂ ਇਹਨੇ ਪੱਕਣ ਤੇ ਆਉਂਦੀ ਆ, ਉਦੋਂ ਇਹਦੀ ਡਿਮਾਂਡ ਵੱਧ ਜਾਂਦੀ ਆ, ਪੈਸੇ ਪੂਰੇ ਹੋ ਜਾਂਦੇ ਆ। ਪੈਸੇ ਮੰਨ ਕੇ ਚੱਲੋ ਦੂਜੀ ਕਣਕ ਪੰਜਾਹ ਸੱਠ ਹਜ਼ਾਰ ਦੀ ਹੁੰਦੀ ਹੈ, ਤੇ ਜੇ ਤੁਸੀਂ ਲੈ ਲਓ ਵੀ ਛੇ ਕੁਆਂਟਲ ਵੀ ਹੁੰਦੀ ਆ, ਤਾਂ ਜੇ ਆਪਾਂ ਇਹਨੂੰ ਮੰਨ ਕੇ ਚੱਲੋ ਅੱਠ ਹਜ਼ਾਰ ਨੂੰ ਕੁਆਂਟਲ ਵੇਚੀਏ ਤਾਂ ਫਿਰ ਵੀ ਪੰਜਾਹ ਹਜ਼ਾਰ ਦੀ ਹੋ ਜਾਂਦੀ ਹੈ। ਪਰ ਇਹ ਤੇ ਖਰਚਾ ਕੋਈ ਨਹੀਂ, ਦੂਜੀ ਕਣਕ ਨਾਲੋਂ ਕੋਈ ਖਰਚਾ ਨਹੀਂ, ਕੋਈ ਡੀਏਪੀ ਨਹੀਂ ਪਾਉਣ ਦੀ ਲੋੜ, ਕੋਈ ਯੂਰੀਆ ਨਹੀਂ ਪਾਉਣ ਦੀ ਲੋੜ।
ਇਹਦੇ ਬਰੋਬਰ।
ਮੰਨ ਕੇ ਚੱਲੋ ਘੱਟੋ ਘੱਟ ਤਿੰਨ ਹਜ਼ਾਰ ਦੀ ਖਾਦ ਪੈਂਦੀ ਆ ਖੇਤ ਨੂੰ, ਉਹ ਖਾਦ ਇਹ 'ਚ ਨਹੀਂ ਪੈਂਦੀ। ਖਾਦ ਹੀ ਹੈ ਨਹੀਂ, ਖਾਦ ਕਿਸੇ ਕਿਸਮ ਦੀ ਪਾਈ ਨਹੀਂ, ਤੇ ਸਿੱਟੇ ਦਾ ਵਜਨ ਵੀ ਥੋੜ੍ਹਾ ਇਹਦਾ ਛੋਟਾ, ਡਿੱਗਣਾ ਇਹਨੇ ਕੀ ਹੈ। ਇੱਕ ਕਣਕ ਦੇ ਸਿੱਟਿਆਂ ਦੇ ਖੇਤ ਦੇ ਵਿੱਚ ਚੌਵੀ ਪੱਚੀ ਕੁਆਂਟਲ ਵਜਨ ਆ, ਇੱਕ ਛੇ ਕੁਆਂਟਲ ਵਜਨ ਆ, ਹੁਣ ਛੇ ਕੁਆਂਟਲ ਵਾਲਾ ਕਿੱਥੋਂ ਡਿੱਗ ਪਊਗਾ? ਠੀਕ ਹੈ ਨਾ? ਹਾਂਜੀ।